ਆਪਣੇ ਪੁੱਤ ਦੀ ਰੀਝ ਗੱਡੀ ਦੀ ਪੂਰੀ ਕਰਨੀ ਸੀ ਤੇ ਤੈਨੂੰ ਪਤਾ ਵੀਹ ਹਜ਼ਾਰ ਦਾ ਗੱਡੀ ਦਾ ਟਾਇਰ ਵੀ ਨਹੀਂ ਆਉਂਦਾ, ਗੱਡੀ ਦਾ ਟਾਇਰ। ਮੈਂ ਕੀ ਸਿਰ 'ਚ ਮਾਰਨੇ ਉਹ ਵੀਹ ਹਜ਼ਾਰ ਰੁਪਈਆ।
ਜੱਸ ਤੇ ਮੰਮੀ ਮੇਰਾ ਕਿੰਨਾ ਖਿਆਲ ਰੱਖਦੇ ਆ। ਮੇਰੇ ਲਈ ਜ਼ਰੂਰ ਕੋਈ ਸਰਪ੍ਰਾਈਜ਼ ਹੋਣਾ ਜਿਹੜਾ ਮੈਨੂੰ ਦੱਸਿਆ ਨਹੀਂ। ਡਿੰਪਲ ਦੀਦੀ ਨੂੰ ਪੁੱਛਦੀ ਆ, ਉਹਨਾਂ ਨੂੰ ਜ਼ਰੂਰ ਪਤਾ ਉਹ ਸਰਪ੍ਰਾਈਜ਼ ਬਾਰੇ।
ਹਾਂਜੀ ਹਾਂਜੀ, ਓਕੇ, ਜ਼ਰੂਰ ਵੀਰੇ, ਬਸ ਟਾਈਮ ਨਾਲ ਹੀ ਆ ਜਾਵਾਂ, ਕੋਈ ਗੱਲ ਨਹੀਂ। ਠੀਕ ਹੈ ਜੀ।
ਜੱਸ ਪੁੱਤ, ਗੱਡੀ ਵੀ ਲਿਆਉਣੀ ਆ, ਉਹ ਗੱਡੀ ਵਾਲਿਆਂ ਨੂੰ ਫੋਨ ਕਰ ਦਿੰਦਾ।
ਹਾਂ ਮੰਮੀ। ਉਹ ਮੰਮੀ, ਉਹਨਾਂ ਨੂੰ ਇਹ ਫੋਨ ਕਰਕੇ ਹਟਿਆ ਮੈਂ। ਮੈਂ ਤਾਂ ਉਹਨਾਂ ਨੂੰ ਕਹਿ ਤਾ ਵੀ ਬਸ ਤੁਸੀਂ ਟੈਨਸ਼ਨ ਨਾ ਲਓ, ਅੱਜ ਦੁਪਹਿਰ ਤੋਂ ਬਾਅਦ ਗੱਡੀ ਲੈ ਆਉਣੀ ਅਸੀਂ। ਮੈਂ ਤਾਂ ਬਸ ਤਾਰੀ ਦੀ ਵੇਟ ਕਰੀ ਜਾਂਦਾ।
ਮੇਰਾ ਤਾਂ ਚਾਅ ਚੱਕਿਆ ਨਹੀਂ ਜਾਂਦਾ। ਤਾਰੀ ਦੀ ਗੱਲ ਤੋਂ ਸੁਣ ਲਾ ਕਾਕਾ, ਇਹ ਗੱਲ ਨਾ ਹੋਵੇ ਬੇ ਤੂੰ ਜਸ਼ਨ ਦੇ ਸਾਹਮਣੇ ਤਾਰੀ ਤੋਂ ਪੈਸੇ ਫੜ ਲੈ ਜਾਂ ਤਾਰੀ ਨੂੰ ਜਸ਼ਨ ਦੇ ਸਾਹਮਣੇ ਲੈ ਕੇ ਖੜਾ ਹੋ ਜੇ।
ਉਹ ਮੰਮੀ, ਤੂੰ ਮੈਨੂੰ ਕਮਲਾ ਸਮਝੀ ਬੈਠੀ ਹੈਗੀ? ਤਾਰੀ ਤੋਂ ਤਾਂ ਮੈਂ ਬਾਹਰ ਦੀ ਬਾਹਰ ਹੀ ਪੈਸੇ ਲੈ ਲੈਣੇ ਆ। ਜਸ਼ਨ ਨੂੰ ਤਾਂ ਭਣਕ ਤੱਕ ਨਹੀਂ ਲੱਗਣੀ ਮੈਂ ਤਾਰੀ ਤੋਂ ਤਿੰਨ ਲੱਖ ਰੁਪਈਆ ਲਿਆ। ਇਹ ਨਾ ਤੂੰ ਟੈਨਸ਼ਨ ਲੈ।
ਬਸ ਜੱਸ, ਹੁਣ ਤੂੰ ਗੱਡੀ ਲਿਆਉਣ ਦੀ ਤਿਆਰੀ ਕਰ।
ਗੱਡੀ ਤਾਂ ਬਸ ਆਈ ਲੈ ਮੰਮੀ, ਬਸ ਤਾਰੀ ਦਾ ਫੋਨ ਆਉਣ ਵਾਲਾ ਤੇ ਪੈਸੇ ਆਪਣੇ ਹੱਥ 'ਚ ਆਉਣ ਵਾਲੇ ਨੇ।
ਚਲੋ ਬਸ ਜਿਹੜੀ ਆਪਾਂ ਸਕੀਮ ਲਾਈ ਸੀ ਨਾ, ਉਹ ਧੁਰ ਚੜ ਗਈ। ਆਪਾਂ ਨੂੰ ਹੋਰ ਕੀ ਚਾਹੀਦਾ? ਪੈਸੇ ਆਪਣੇ ਘਰ ਆ ਜਾਣੇ ਆ, ਗੱਡੀ ਆਪਣੇ ਘਰ ਆ ਜਾਣੀ ਆ। ਬਸ ਜਿਵੇਂ ਮੈਂ ਤੈਨੂੰ ਕਹਿੰਨੀ ਆ ਨਾ, ਤੂੰ ਉਵੇਂ ਚੱਲੀ ਚੱਲ।
ਦੀਦੀ,
ਹਾਂ ਜਸ਼ਨ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮਾਸੜ ਜੀ ਨੂੰ ਰੋਕਦੇ ਕਿਉਂ ਨਹੀਂ ਵੀ ਤੁਹਾਨੂੰ ਪੈਸੇ ਕਿਉਂ ਦੇ ਕੇ ਜਾਂਦੇ ਆ ਉਹ?
ਅਹ ਬਸ ਕੀ ਜਸ਼ਨ ਦੱਸਾਂ ਤੈਨੂੰ।
ਦੀਦੀ, ਕੀ ਦੱਸਣ ਵਾਲੀ ਕੀ ਗੱਲ ਆ ਭਲਾ, ਉਹ ਇਕੱਲੇ ਰਹਿੰਦੇ ਆ, ਜੇ ਉਹਨਾਂ ਨੂੰ ਕਿਤੇ ਲੋੜ ਪੈ ਗਈ ਫੇਰ?
ਮੈਂ ਵੀ ਨਾ ਡੈਡੀ ਜੀ ਨੂੰ ਬਹੁਤ ਵਾਰੀ ਕਿਹਾ ਵੀ ਤੁਸੀਂ ਮੈਨੂੰ ਇੱਥੇ ਪੈਸੇ ਨਾ ਦੇ ਕੇ ਜਾਇਆ ਕਰੋ, ਪਰ ਉਹ ਮੇਰੀ ਇੱਕ ਨਹੀਂ ਮੰਨਦੇ। ਤੈਨੂੰ ਤਾਂ ਪਤਾ ਹੀ ਆ ਨਾ ਕਿ ਮਾਂ ਪਿਓ ਤਾਂ ਉਦੋਂ ਤੱਕ ਆਪਣੇ ਬੱਚਿਆਂ ਨੂੰ ਦਿੰਦੇ ਹੀ ਨੇ ਜਦ ਤੱਕ ਉਹ ਜਿਉਂਦੇ ਨੇ।
ਉਹ ਤਾਂ ਹੈ ਦੀਦੀ, ਮੈਂ ਸਮਝਦੀ ਆ, ਸਾਰੇ ਮਾਂ-ਬਾਪ ਨੂੰ ਐਂ ਹੁੰਦਾ ਵੀ ਆਪਦੇ ਧੀ ਪੁੱਤਾਂ ਨੂੰ ਦੇ ਦਈਏ, ਪਰ ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਉਹ ਇਕੱਲੇ ਰਹਿੰਦੇ ਆ ਤੁਹਾਡੇ ਮੰਮੀ ਡੈਡੀ, ਫਿਰ ਹੁਣ ਜੇ ਉਹਨਾਂ ਨੂੰ ਕੱਲ੍ਹ ਨੂੰ ਲੋੜ ਪੈ ਗਈ ਤਾਂ ਕੀ ਕਰਨਗੇ? ਉਹ ਤੁਹਾਡੇ ਕੋਲ ਆਉਣਗੇ ਸਹੁਰੇ ਪੈਸੇ ਲੈਣ?
ਜਸ਼ਨ, ਬਚਪਨ 'ਚ ਨਾ ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ ਸੀ।
ਮੰਮੀ ਹੈ ਨਹੀਂ ਤੁਹਾਡੇ?
ਨਹੀਂ, ਅੱਜ ਤੱਕ ਕਿਸੇ ਨੇ ਵੀ ਵੈਸੇ ਤੇਰੇ ਕੋਲ ਘਰੇ ਵੀ ਗੱਲ ਨਹੀਂ ਕੀਤੀ ਹੋਣੀ, ਤੇ ਮੇਰੇ ਡੈਡੀ ਜੀ ਨੇ ਨਾ ਮੈਨੂੰ ਪੁੱਤਾਂ ਵਾਂਗੂ ਪਾਲਿਆ।
ਦੀਦੀ, ਮੈਨੂੰ ਮਾਫ ਕਰਿਓ, ਮੈਨੂੰ ਨਹੀਂ ਪਤਾ ਸੀ ਵੀ ਤੁਹਾਡੇ ਮੰਮੀ ਨਹੀਂ ਹੈਗੇ।
ਕੀ ਗੱਲਾਂ ਕਰੀ ਜਾਂਦੀਆਂ ਦਰਾਣੀ ਠਾਣੀ, ਮੈਨੂੰ ਵੀ ਦੱਸ ਦੋ ਪੁੱਤ।
ਕੁਛ ਨਹੀਂ ਮੰਮੀ ਜੀ, ਉਹ ਤਾਂ ਮੈਂ ਦੀਦੀ ਨੂੰ ਐਂ ਕਹਿੰਦੀ ਸੀ ਵੀ ਨਾ ਤੂੰ ਆਪਣੇ ਪਾਪਾ ਨੂੰ ਕਹਿ ਕੇ ਆਪਾਂ ਨੂੰ ਪੈਸੇ ਨਾ ਦੇ ਕੇ ਜਾਇਆ ਕਰਨ ਇੱਥੇ, ਉਹ ਇਕੱਲੇ ਆ ਨਾ, ਉਹਨਾਂ ਨੂੰ ਔਖਾ ਹੁੰਦਾ ਹੋਊਗਾ।
ਲੈ ਪੁੱਤ, ਇਹ ਉਹਦੀ ਧੀ ਉਹ ਇਹਦਾ ਪਿਓ, ਇਹਨਾਂ ਦੇ ਹਿਸਾਬ ਕਿਤਾਬ ਦਾ ਭਲਾ ਸਾਨੂੰ ਕੀ ਪਤਾ? ਪੁੱਤ, ਅਸੀਂ ਇਹਨਾਂ ਦੇ ਹਿਸਾਬ ਕਿਤਾਬ ਤੋਂ ਕੀ ਲੈਣਾ? ਇਹ ਆਪਣੇ ਮਾਪਿਆਂ ਦੀ ਧੀ ਨਹੀਂ, ਪੁੱਤ ਹੈ। ਸਾਰਾ ਹਿਸਾਬ ਕਿਤਾਬ ਇਹੀ ਰੱਖਦੀ ਹੈ। ਪੁੱਛ ਲੈ, ਮੂੰਹ ਤੇ ਖੜੀ ਹੈ, ਜੇ ਅਸੀਂ ਕਦੀ ਪੰਜੀ ਵੀਹ ਮੰਗੀ ਹੋਵੇ ਇਹਨਾਂ ਤੋਂ।
ਨਹੀਂ ਨਹੀਂ ਮੰਮੀ ਜੀ, ਮੰਗਣ ਦੀ ਮੈਂ ਗੱਲ ਨਹੀਂ ਕਰ ਰਹੀ। ਮੈਂ ਕਿਹਾ ਕਈ ਵਾਰ ਉਹਨਾਂ ਨੂੰ ਵੇਲੇ ਕਵੇਲੇ ਲੋੜ ਪੈ ਜੇ ਤਾਂ ਫਿਰ ਐਡੀ ਦੂਰ ਥੋੜੀ ਆਉਣਗੇ ਪੈਸੇ ਲੈਣ ਲਈ।
ਪੁੱਤ, ਅਸੀਂ ਇਹਨਾਂ ਦੇ ਘਰ ਦੀ ਗੱਲ 'ਚ ਬੋਲਦੇ ਨਹੀਂ, ਫੇਰ ਕਹਿਣਗੇ ਕੜਮਣੀ ਵਿੱਚ ਦਖਲਅੰਦਾਜ਼ੀ ਕਰਦੀ ਹੈ। ਮੈਨੂੰ ਨਾਲੇ ਚੰਗਾ ਨਹੀਂ ਲੱਗਦਾ ਨੂੰਹਾਂ ਦੇ ਪੇਕਿਆਂ 'ਚ ਐਵੇਂ ਮੈਂ ਬੋਲੀ ਜਾਵਾਂ, ਅਗਲੇ ਕੀ ਸੋਚਣਗੇ।
ਹਾਂ ਚਲੋ ਦੀਦੀ, ਤੁਸੀਂ ਇਸ ਵਾਰ ਕਹਿ ਦਿਓ ਮਾਸੜ ਜੀ ਨੂੰ ਕਿ ਅਗਲੀ ਵਾਰ ਲੈ ਕੇ ਨਾ ਆਇਓ ਪੈਸੇ, ਠੀਕ ਹੈ?
ਹਾਂ
ਉਹਨਾਂ ਨੂੰ ਵੀ ਚਾਹੀਦੇ ਆ ਪੈਸੇ ਦੀ ਲੋੜ ਤਾਂ ਸਾਰੇ ਕਾਸੇ ਨੂੰ ਰਹਿ- ਸਭ ਨੂੰ ਰਹਿੰਦੀ ਹੈ ਮੰਮੀ।
ਹਾਂ ਹਾਂ ਪੁੱਤ ਜਸ਼ਨ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ ਪੁੱਤ, ਮਾੜਾ ਜਿਹਾ ਅੰਦਰ ਚੱਲ, ਸਲਾਹ ਕਰਨੀ ਕੋਈ।
ਹਾਂਜੀ ਮੰਮੀ।
ਇਹਦੇ ਕੋਲ ਖੜੀ ਕੀ ਕਰਦੀ ਸੀ? ਤੈਨੂੰ ਕਿੰਨੀ ਵਾਰ ਕਿਹਾ ਵੀ ਇਹਦੇ ਲਵੇ ਨਾ ਲੱਗਿਆ ਕਰ, ਜੇ ਉਹ ਤੇਰੇ ਲਵੇ ਲੱਗਦੀ ਆ ਨਾ ਤਾਂ ਉਹ ਤੋਂ ਦੂਰ ਹਟ ਜਿਆ ਕਰ। ਨਾ ਤੂੰ ਸਮਝਦੀ ਕੀ ਆਪਣੇ ਆਪ ਨੂੰ? ਤੇਰਾ ਪਿਓ ਵੀਹ ਹਜ਼ਾਰ ਰੁਪਈਆ ਲੈ ਕੇ ਆਇਆ, ਸਿਰਫ ਵੀਹ ਹਜ਼ਾਰ। ਮੈਂ ਆਪਣੇ ਪੁੱਤ ਦੀ ਰੀਝ ਗੱਡੀ ਦੀ ਪੂਰੀ ਕਰਨੀ ਸੀ, ਤੇ ਤੈਨੂੰ ਪਤਾ ਵੀਹ ਹਜ਼ਾਰ ਦਾ ਗੱਡੀ ਦਾ ਟਾਇਰ ਵੀ ਨਹੀਂ ਆਉਂਦਾ, ਗੱਡੀ ਦਾ ਟਾਇਰ। ਮੈਂ ਕੀ ਸਿਰ 'ਚ ਮਾਰਨੇ ਉਹ ਵੀਹ ਹਜ਼ਾਰ ਰੁਪਈਆ?
ਮੰਮੀ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਡੈਡੀ ਜੀ ਦੇ ਕੋਲ ਇੰਨੇ ਪੈਸੇ ਨਹੀਂ ਹੈਗੇ, ਫਿਰ ਵੀ ਉਹਨਾਂ ਕੋਲ ਜਿੰਨਾ ਸਰਦਾ ਸੀ ਉਹ ਤੁਹਾਨੂੰ ਪੈਸੇ ਦੇ ਗਏ।
ਜ਼ਬਾਨ ਨਾ ਲੜਾ, ਜ਼ਬਾਨ ਨਾ ਲੜਾ ਮੇਰੇ ਨਾਲ। ਵੀਹ ਹਜ਼ਾਰ ਰੁਪਈਆ ਮੇਰੇ ਮੱਥੇ ਮਾਰਿਆ। ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ, ਇਹ ਜਿਹੜਾ ਤੇਰਾ ਪਿਓ ਵੀਹ ਹਜ਼ਾਰ ਰੁਪਈਆ ਦੇ ਕੇ ਗਿਆ ਨਾ, ਉਹਦੀ ਸਜ਼ਾ ਤਾਂ ਤੈਨੂੰ ਮਿਲੂਗੀ। ਇਹ ਤਾਂ ਮੈਂ ਜਸ਼ਨ ਕਰਕੇ ਨਹੀਂ ਕੁਛ ਬੋਲੀ, ਨਹੀਂ ਤਾਂ ਤੇਰੇ ਪਿਓ ਨੂੰ ਮੈਂ ਬਾਹੋਂ ਫੜ ਕੇ ਬਾਹਰ ਕੱਢਦੀ ਤੇ ਸਿਰ 'ਚ ਮਾਰਦੀ ਉਹਦੇ ਵੀਹ ਹਜ਼ਾਰ ਰੁਪਈਆ। ਆਪਣੇ ਪਿਓ ਨੂੰ ਕਹਿ ਦੇ, ਜੇ ਮੁੜ ਕੇ ਸਾਡੇ ਘਰ ਵੜਿਆ ਨਾ ਤਾਂ ਲੱਤਾਂ ਤੋੜ ਕੇ ਹੱਥ ਫੜਾ ਦੂੰ ਉਹਦੀਆਂ ਮੈਂ। ਵੀਹ ਹਜ਼ਾਰ ਰੁਪਈਆ ਮਾਰ ਕੇ ਮੱਥੇ ਚਲੇ ਗਿਆ ਮੇਰੇ। ਤੈਨੂੰ ਇਹਦੀ ਸਜ਼ਾ ਤਾਂ ਜ਼ਰੂਰ ਮਿਲੂਗੀ।
ਸਜ਼ਾ ਮੰਮੀ ਜੀ?
ਤੈਨੂੰ ਪਤਾ ਨਾ ਤੇਰੀ ਕਿਹੜੀ ਸਜ਼ਾ ਆ? ਪਤਾ?
ਕੀ ਸਜ਼ਾ ਦੋਗੇ?
ਤੂੰ ਇੱਕ ਟਾਈਮ ਰੋਟੀ ਖਾਣੀ ਆ, ਉਹ ਵੀ ਅਚਾਰ ਨਾਲ। ਲੱਗੀ ਸਮਝ? ਤੇਰੀ ਸਜ਼ਾ ਇਹੀ ਹੈ।
ਮੈਨੂੰ ਮਨਜ਼ੂਰ ਹੈ ਮੰਮੀ ਜੀ, ਪਰ ਮੇਰੇ ਡੈਡੀ ਜੀ ਨੂੰ ਦੁਬਾਰਾ ਫੋਨ ਨਾ ਕਦੇ ਕਰਿਓ ਪੈਸਿਆਂ ਲਈ।
ਜ਼ਬਾਨ ਚਲਾਉਣੀ ਐ, ਉੱਚੀ ਨਾ ਬੋਲ। ਜੇ ਜਸ਼ਨ ਨੂੰ ਕੁਛ ਪਤਾ ਲੱਗ ਗਿਆ ਜਾਂ ਸੁਣ ਗਿਆ ਤਾਂ ਤੇਰੀ ਗੁੱਤਨੀ ਨੂੰ ਬਲ ਮੈਂ ਦੇ ਦੂੰ। ਲੱਗੀ ਸਮਝ?
ਬਾਂਹ ਛੱਡ ਦਿਓ ਮੰਮੀ ਜੀ, ਪਲੀਜ਼ ਮੇਰੀ ਬਾਂਹ ਛੱਡ ਦਿਓ, ਦਰਦ ਹੋ ਰਹੀ ਹੈ। ਨਾਲੇ ਮੇਰੇ ਡੈਡੀ ਨੂੰ ਤੰਗ ਨਾ ਕਰੋ।
ਠੀਕ ਹੈ, ਛੱਡ ਦਿੰਨੀ ਆ ਬਾਂਹ, ਨਹੀਂ ਤੇਰੇ ਪਿਓ ਨੂੰ ਤੰਗ ਕਰਦੀ। ਬਸ ਇਸ ਘਰ ਦੀ ਨੌਕਰਾਣੀ ਬਣ ਕੇ ਰਹਿ, ਸਾਡੇ ਪੈਰ ਦੀ ਜੁੱਤੀ। ਲੱਗੀ ਸਮਝ ਨਾ ਤੈਨੂੰ? ਆਪਣੇ ਪਿਓ ਨੂੰ ਕਹਿ ਇੱਥੇ ਮੁੜ ਕੇ ਆਪਣੀ ਬੁੱਥੀ ਨਾ ਦਿਖਾ ਦੇ ਸਾਨੂੰ।
ਮੰਮੀ ਜੀ ਮੈਨੂੰ ਕਹਿ ਕੇ ਆਪ ਆਈ ਨਹੀਂ ਹੈਗੇ, ਉਦੋਂ ਤਾਂ ਛੇਤੀ ਗੱਲ ਕਰਨੀ ਸੀ, ਦੀਦੀ ਨਾਲ ਕੋਈ ਕੰਮ ਹੋ ਗਿਆ ਹੋਊ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਸ ਦਿਨ ਦੀ ਮੈਂ ਇਸ ਘਰ 'ਚ ਆਈ ਹਾਂ ਦੀਦੀ ਇੰਨੇ ਬੁਝੇ ਬੁਝੇ ਕਿਉਂ ਰਹਿੰਦੇ ਆ? ਦੀਦੀ ਦੀ ਉਦਾਸੀ ਦਾ ਕਾਰਨ ਨਾ ਮੈਨੂੰ ਪਤਾ ਕਰਨਾ ਹੀ ਪਊਗਾ। ਪਰ ਦੀਦੀ ਵੀਰੇ ਕਰਕੇ ਤਾਂ ਨਹੀਂ ਉਦਾਸ ਰਹਿੰਦੇ ਹੋਣੇ। ਐਂ ਕਰੂੰਗੀ, ਜੱਸ ਨੂੰ ਕਹਿ ਕਹਾ ਕੇ ਨਾ ਦੀਦੀ ਨੂੰ ਵੀਰੇ ਕੋਲ ਭੇਜ ਹੀ ਦਊਂਗੀ। ਪਰ ਇਹ ਵੀ ਨਹੀਂ ਹੋ ਸਕਦਾ ਕਿਉਂਕਿ ਦੀਦੀ ਨੇ ਕਦੇ ਵੀਰੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਚੱਲ ਕੀ ਰਿਹਾ ਗਾ। ਵਿਚਾਰੇ ਸਾਰਾ ਦਿਨ ਉਦਾਸ ਰਹਿੰਦੇ ਆ। ਚਲੋ ਦੇਖਦੀ ਹਾਂ, ਜਲਦੀ ਕੋਸ਼ਿਸ਼ ਕਰੂੰਗੀ ਪਤਾ ਕਰਨ ਦੀ ਵੀ ਕੀ ਹੋ ਰਿਹਾ ਦੀਦੀ ਨੂੰ। ਮੰਮੀ ਜੀ।
ਆਈ ਪੁੱਤ।
ਦੇਖਾ ਤਾਂ ਸਹੀ ਵੀ ਚਾਚੀ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਤੇ ਕਿਵੇਂ ਕਰਦੀ ਆ। ਨਾਲੇ ਇੰਤਜ਼ਾਮ ਕਰੂਗੀ ਵੀ ਕਿਉਂ ਨਾ, ਕੁੜੀ ਦੀ ਇੱਜ਼ਤ ਦਾ ਸਵਾਲ ਹੈ। ਫਿਰ ਵੀ ਉਹਦੇ ਸਹੁਰਿਆਂ ਨੇ ਪਹਿਲੀ ਵਾਰੀ ਕੋਈ ਮੰਗ ਰੱਖੀ ਆ, ਕੁੜਮਾਂ ਦਾ ਮਾਮਲਾ ਹੈ, ਜਵਾਬ ਤਾਂ ਦਿੰਦੀ ਨਹੀਂ ਕਿਸੇ ਵੀ ਹੀਲੇ, ਇਹ ਇੰਤਜ਼ਾਮ ਤਾਂ ਕਰੂਗੀ।
ਇੱਕ ਤਾਂ ਜਸਨ ਦਾ ਪਿਓ ਜਾ ਕੇ ਉੱਥੇ ਹੀ ਬਹਿ ਗਿਆ, ਆਇਆ ਜਿਵੇਂ ਇਹਦੀ ਘਰੇ ਕੋਈ ਲੋੜ ਹੀ ਨਹੀਂ ਹੁੰਦੀ। ਹੁਣ ਸਲਾਹ ਕਰਨੀ ਹੈ ਤਾਂ ਕਰਾਂ ਕਿਹਦੇ ਨਾਲ? ਹੁਣ ਜਸਨ ਨੂੰ ਪੈਸੇ ਵੀ ਤਾਂ ਦੇਣੇ ਨੇ। ਆ ਵੱਡੇ ਵੀਰ ਜੀ ਤੇ ਭੈਣ ਜੀ ਤੇ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ ਜੇ ਇਹਨਾਂ ਨੂੰ ਕਹਿਣੀ ਆ ਮੈਂ। ਹਾਂ, ਇਹ ਠੀਕ ਰਹੂਗਾ, ਐਂ ਕਰਦੀ ਆ ਮੈਂ। ਨਾਲੇ ਤਾਂ ਘਰ ਦੀ ਘਰ 'ਚ ਰਹਿ ਜੂਗੀ, ਨਾਲੇ ਕਿਸੇ ਨੂੰ ਪਤਾ ਨਹੀਂ ਲੱਗਣਾ ਵੀ ਜਸਨ ਕੋਲੇ ਮੈਂ ਪੈਸੇ ਭੇਜੇ ਨੇ।
ਨਾ ਚਾਚੀ ਇਹੋ ਜਿਹਾ ਕੀ ਕਰੂਗੀ? ਪਤਾ ਤਾਂ ਮੈਨੂੰ ਕਰਨਾ ਪੈਣਾ ਵੀ ਚਾਚੀ ਦੇ ਦਿਮਾਗ 'ਚ ਚੱਲਦਾ ਕੀ ਆ। ਆਖਿਰ ਇਹ ਪੈਸਿਆਂ ਦਾ ਇੰਤਜ਼ਾਮ ਕਰੂਗੀ ਕਿੱਥੋਂ? ਕਿਤੇ ਚਾਚੀ ਕੋਈ ਖਜ਼ਾਨਾ ਤਾਂ ਨਹੀਂ ਦੱਬੀ ਬੈਠੀ? ਹਾਂ, ਚਾਚੀ ਨੇ ਸ਼ਾਲ 'ਚ ਕੀ ਲੁਕੋ ਲਿਆ ਵੀ ਜਿਹਦੇ ਨਾਲ ਕਹਿੰਦੀ ਅਖੇ ਜਸ਼ਨ ਦੇ ਸਹੁਰਿਆਂ ਦਾ ਵਧੀਆ ਸਰ ਜੂਗਾ। ਮਨਪ੍ਰੀਤ, ਪਤਾ ਤਾਂ ਤੈਨੂੰ ਕਰਨਾ ਪੈਣਾ ਵੀ ਚਾਚੀ ਨੇ ਅਲਮਾਰੀ 'ਚੋਂ ਕਿਹੜਾ ਖਜ਼ਾਨਾ ਕੱਢਿਆ।
ਕੁੜੇ ਮਨਪ੍ਰੀਤ, ਭਾਈ ਕਿਸੇ ਕੰਮ ਨੂੰ ਵੀ ਹੱਥ ਪਾ ਲਿਆ ਕਰ, ਸਾਰਾ ਦਿਨ ਇੱਧਰ ਹੀ ਤੁਰੀ ਫਿਰਦੀ ਹੈਗੀ। ਆ ਜਾ।
ਲੈ, ਇੱਕ ਆਹ ਬੁੜੀ ਜਿਹੀ ਨੇ ਲਹੂ ਪੀਤਾ ਮੇਰਾ ਤਾਂ। ਕੰਮ ਨੂੰ ਤਾਂ ਨਾ ਐਂ ਆਵਾਜ਼ਾਂ ਮਾਰਨ ਲੱਗ ਜਾਂਦੀਆਂ ਜਿਵੇਂ ਮੈਂ ਇਹਨਾਂ ਦੀ ਗੋਲੀ ਰੱਖੀ ਹੁੰਨੀ ਆ। ਇੱਕ ਇੱਧਰਲੇ ਚੁੱਲ੍ਹੇ ਨਾਲ ਬਹਿ ਜਾਂਦੀ ਆ, ਇੱਕ ਉੱਧਰਲੇ ਚੁੱਲ੍ਹੇ ਅੱਗੇ ਬਹਿ ਜਾਂਦੀ ਆ। ਆ ਜੇ ਕਿਤੇ ਬੁੜੀ ਜੀ ਇਕੱਲੀ ਮੇਰੇ ਵੱਲ ਹੋ ਜੇ ਨਾ, ਤਾਂ ਚਾਚੀ ਚਾਚੀ ਦੀ ਕੀ ਮਜਾਲ ਆ ਵੀ ਘਰ ਚੋਂ ਹਿੱਸਾ ਮੰਗ ਜਾਣ ਉਹ। ਹੂੰ।
ਜੱਸ ਨੂੰ ਕਹਿ ਤਾਂ ਦਿੱਤਾ ਵੀ ਪੈਸਿਆਂ ਦਾ ਇੰਤਜ਼ਾਮ ਹੋ ਗਿਆ, ਪਰ ਇੰਤਜ਼ਾਮ ਹੋਇਆ ਤਾਂ ਕੋਈ ਨਹੀਂ। ਕਿੱਥੋਂ ਕਰਾਂ ਇੰਤਜ਼ਾਮ? ਉਹ ਵੀ ਤਿੰਨ ਲੱਖ ਰੁਪਈਆ, ਥੋੜਾ ਮੋਟਾ ਹੁੰਦਾ ਤਾਂ ਵੀ ਕਿਸ ਤੋਂ ਮੰਗ ਲੈਂਦਾ। ਐਵੇਂ ਤਾਂ ਸਰਨਾ ਨਹੀਂ, ਫਿਰ ਵੀ ਮੇਰੀ ਭੈਣ ਦੀ ਇੱਜ਼ਤ ਦਾ ਸਵਾਲ ਹੈ। ਉਹਦੇ ਸਹੁਰਿਆਂ ਨੇ ਮੰਗੇ ਨੇ, ਕੋਈ ਹੋਰ ਮੰਗਦਾ ਟਾਲ ਮਟੋਲਾ ਵੀ ਲਾ ਦਿੰਦਾ। ਬਾਪੂ ਤੇ ਚਾਚਾ ਇਹ ਤਾਂ ਨਹੀਂ ਕਰਕੇ ਦਿੰਦੇ ਹੀਲਾ ਕੋਈ। ਹਾਂ, ਐਂ ਬਣੀ ਨਾ ਗੱਲ, ਐਂ ਕਰਦਾ, ਨਾਲੇ ਘਰ ਦੀ ਘਰ ਚ ਰਹਿ ਜੂ, ਨਾਲੇ ਕਿਸੇ ਨੂੰ ਪਤਾ ਨਹੀਂ ਲੱਗਣਾ। ਵੈਸੇ ਵੀ ਨਾਲੇ ਉਹਨਾਂ ਨੇ ਕਿਹੜਾ ਰੱਖਣੇ ਨੇ, ਮੋੜ ਤਾਂ ਦੇਣੇ ਨੇ। ਹਿੱਦੂ ਬਾਅਦ ਉੱਥੇ ਹੀ ਰੱਖਿਆ। ਹਾਂ।
ਹੈ ਭੈਣ ਕਿੱਥੇ ਜਾਂਦੀ ਹੈ? ਭੈਣੇ ਲੈ, ਇੰਨੀ ਠੰਡ 'ਚ ਤੂੰ ਕਿੱਥੇ ਚੱਲੀ ਐ?
ਕਿਤੇ ਨਹੀਂ, ਮੈਂ ਤਾਂ ਨਾ ਮਾੜਾ ਜਿਹਾ ਸ਼ਹਿਰ ਜਾ ਕੇ ਆਉਂਦੀ ਸੀ।
ਸ਼ਹਿਰ? ਅੱਗੇ ਤਾਂ ਕਦੇ ਐ ਇਕੱਲੀ ਸ਼ਹਿਰ ਗਈ ਨਹੀਂ। ਸ਼ਹਿਰ ਭੈਣੇ ਕੀ ਕਰਨ ਚੱਲੀ ਐ?
ਉਹ ਨਾ ਮੇਰੀ ਮਾਸੀ ਦੀ ਕੁੜੀ ਆਈ ਹੈ ਸ਼ਹਿਰ, ਉਹਨਾਂ ਦੇ ਵਿਆਹ ਹੈਗਾ, ਉਹਨਾਂ ਨੇ ਕੱਪੜਾ ਲੀੜਾ ਲੈਣਾ ਹੈ, ਉਹ ਕਹਿੰਦੀ ਤੂੰ ਆ ਜਾ ਮੂਹਰੇ।
ਓਹੋ, ਫਿਰ ਇੰਨੀ ਠੰਡ 'ਚ ਇਕੱਲੀ ਕਿੱਥੇ ਪਕਾਈ ਕਰੇਂਗੀ ਭੈਣੇ? ਆ ਤਾਰੀ ਨੂੰ ਨਾਲ ਲੈ ਜਾਣਾ, ਨਾਲੇ ਘਰੇ ਮੋਟਰਸਾਈਕਲ ਖੜਾ, ਭਾਵੇਂ ਗੱਡੀ 'ਚ ਵਗ ਜਾਓ।
ਲੈ ਹੈ, ਮੈਨੂੰ ਐਂ ਦੱਸ ਭਲਾ ਮੈਨੂੰ ਬੱਸ ਤੇ ਕੀ ਹੁੰਦਾ ਆ, ਜਵਾਕ ਠੰਡ 'ਚ ਮੋਟਰਸਾਈਕਲ ਤੇ ਔਖਾ ਨਹੀਂ ਹੋਊਗਾ?
ਲੈ ਤੂੰ ਨੀ ਠੰਡ 'ਚ ਔਖੀ ਹੋਏਂਗੀ।
ਨਹੀਂ ਨਹੀਂ, ਮੈਂ ਤਾਂ ਨਾ ਬੱਸ 'ਚ ਸ਼ਾਲ ਦੀ ਬੁੱਕਲ ਮਾਰ ਕੇ ਬਹਿ ਜੂੰਗੀ, ਕਿਤੇ ਨਹੀਂ ਜਵਾਕ ਨੂੰ ਪਾਲਾ ਚੜ ਜੂਗਾ ਮੋਟਰਸਾਈਕਲ ਤੇ। ਮੈਂ ਤਾਂ ਹੁਣ ਆ ਜਾਨੀ ਆ।
ਚੱਲ ਮਰਜ਼ੀ ਹੈ ਭੈਣੇ ਤੇਰੀ। ਮੈਨੂੰ ਤਾਂ ਇਹਦੀ ਗੱਲ ਦੀ ਸਮਝ ਨਹੀਂ ਆਉਂਦੀ। ਲੈ ਉਹਨੂੰ ਪੈਸਿਆਂ ਨੂੰ ਜਸ਼ਨ ਨੂੰ ਕਾਹਦਾ ਜਵਾਬ ਦਿੱਤਾ, ਇਹਦਾ ਤਾਂ ਰੁੱਖ ਹੀ ਬਦਲ ਗਿਆ। ਇਹ ਸਾਰੇ ਪੁਆੜਿਆਂ ਦੀ ਜੜ ਨਾ ਮਨਪ੍ਰੀਤ ਹੈਗੀ। ਅੱਗੇ ਤਾਂ ਮੈਨੂੰ ਬਿਨਾਂ ਦੱਸੇ ਇਹ ਇੱਥੇ ਤੱਕ ਪੈਰ ਨਹੀਂ ਸੀ ਪੱਟਦੀ, ਹੁਣ ਕੱਲੀ ਸ਼ਹਿਰ ਚੱਲੀ ਹੈ। ਚਲ ਮਰਜ਼ੀ ਹੈ ਭਾਈ ਇਹਦੀ।
ਲੈ, ਚਾਚੀ ਤਾਂ ਸ਼ਹਿਰ ਭੱਗ ਗਈ। ਹੁਣ ਮੈਂ ਪਤਾ ਕਿਵੇਂ ਕਰੂੰਗੀ ਵੀ ਚਾਚੀ ਆਪਦੀ ਅਲਮਾਰੀ ਚੋਂ ਕਿਹੜਾ ਖਜ਼ਾਨਾ ਕੱਢ ਕੇ ਸ਼ਹਿਰ ਗਈ ਐ? ਮਾਤਾ ਕੋਲੇ ਖੜੀ ਸੀ, ਮਾਤਾ ਨੂੰ ਪੁੱਛਦੀ ਆਂ ਆਨੀ ਬਹਾਨੀ ਵੀ ਚਾਚੀ ਗਈ ਕਿੱਥੇ ਐ। ਮੰਮੀ ਜੀ, ਮੰਮੀ ਜੀ,
ਹਾਂ, ਕੀ ਹੋਇਆ?
ਆ ਚਾਚੀ ਕਿੱਧਰ ਗਏ ਇੰਨੀ ਕਾਹਲ ਚ?
ਤੂੰ ਨਾ ਸਾਰੇ ਘਰ ਦੀਆਂ ਸੀਆਈਡੀਆਂ ਨਾ ਰੱਖਿਆ ਕਰ, ਤੈਂ ਕਿਸੇ ਤੋਂ ਕੀ ਲੈਣਾ? ਕੋਈ ਕਿਤੇ ਜਾਵੇ ਕਿਤੇ ਆਵੇ। ਨਾਲੇ ਮੇਰੀ ਗੱਲ ਸੁਣ, ਤੂੰ ਨਾ ਇੱਕ ਰਜਿਸਟਰ ਲਾ ਲਾ ਚੰਗਾ, ਜਦੋਂ ਕੋਈ ਘਰੋਂ ਬਾਹਰ ਜਾਇਆ ਕਰੂ ਸਾਈਨ ਕਰ ਜਿਆ ਕਰੂ।
ਮੰਮੀ ਜੀ, ਇੰਨਾ ਬੋਲਣ ਵਾਲੀ ਕੀ ਗੱਲ ਆ?
ਹਾਂ,
ਮੈਂ ਇਹੀ ਪੁੱਛਿਆ ਵੀ ਚਾਚੀ ਜੀ ਕਿੱਥੇ ਗਏ ਆ। ਨਾਲੇ ਮੈਂ ਤਾਂ ਤਾਂ ਪੁੱਛਿਆ ਸੀ ਵੀ ਚੱਲ ਜੇ ਸ਼ਹਿਰ ਸ਼ੂਰ ਗਏ ਆ, ਮੇਰੇ ਵਰਗੀ ਵੀ ਕੋਈ ਸਮਾਨ ਸੱਪਾ ਮੰਗਵਾ ਲੈਂਦੀ ਆ।
ਲੈ ਦੱਸ, ਤੇਰਾ ਤਾਂ ਸਮਾਨ ਹੀ ਲੋਟ ਨਹੀਂ ਆਉਂਦਾ। ਆ ਹੁਣ ਤਾਰੀ ਨਾਲ ਜਾ ਕੇ ਤਾਂ ਆਈ ਆ ਸ਼ਹਿਰ, ਤੈਥੋਂ ਉਦੋਂ ਨਾ ਲਿਆਂਦਾ ਗਿਆ।
ਲਿਆਂਦਾ ਤਾਂ ਮੈਂ ਸਾਰਾ ਕੁਛ ਆ, ਮੇਰੀ ਇੱਕ ਚੁੰਨੀ ਸੀ ਰੰਗਾਉਣ ਵਾਲੀ। ਜੇ ਚਾਚੀ ਮੈਨੂੰ ਦੱਸ ਜਾਂਦੇ ਵੀ ਮੈਂ ਸ਼ਹਿਰ ਚੱਲੀ ਆ, ਚੱਲ ਮੈਂ ਚੁੰਨੀ ਹੀ ਫੜਾ ਦਿੰਦੀ ਰੰਗਾਉਣ ਨੂੰ।
ਹੂੰ, ਐਡੀ ਠੰਡ 'ਚ ਇਹਨੂੰ ਚੁੰਨੀਆਂ ਬਿਨਾਂ ਨਹੀਂ ਸਰਦਾ। ਜਾਂ ਘਰ ਦੇ ਕੰਮ ਕਰ ਲੈ ਚੰਗਾ। ਉਹੀ ਸਾਰਾ ਦਿਨ ਇਹਨੂੰ ਸੁਰਲ ਬਿੱਲ ਚਾਹੀਦੀ ਹੈ, ਕੌਣ ਕਿਤੇ ਜਾਂਦਾ ਕਿਤੇ ਨਾ।
ਇਹਨਾਂ ਦਰਾਣੀ ਜਠਾਣੀ ਦੀ ਇੰਨੀ ਬਣਦੀ ਕਿਉਂ ਆ? ਏਕਾ ਕਾਹਤੋਂ ਆ ਇਹਨਾਂ ਦਾ ਇੰਨਾ? ਪਹਿਲਾਂ ਤਾਂ ਇਹ ਪਤਾ ਕਰੀਏ ਵੀ ਚਾਚੀ ਮੰਮੀ ਵਾਲੇ ਨਾ ਭੱਜ ਭੱਜ ਆਖਿਰਕਾਰ ਜਾਂਦੀ ਕਾਹਤੋਂ ਆ। ਹੁਣ ਚਾਚੀ ਦਾ ਕਿਵੇਂ ਪਤਾ ਕਰਾਂ ਵੀ ਉਹ ਸ਼ਹਿਰ ਕਾਹਤੋਂ ਤੇ ਕੀ ਕਰਨ ਗਈ ਐ? ਡੈਡੀ ਨੂੰ ਫੋਨ ਲਾਉਣੀ ਆ, ਉਹਨਾਂ ਨੂੰ ਕਹਿੰਨੀ ਆ ਵੀ ਚਾਚੀ ਐਵੇਂ ਐਵੇਂ ਕਰਕੇ ਸ਼ਹਿਰ ਗਏ ਆ, ਤੁਸੀਂ ਪਤਾ ਕਰੋ ਵੀ ਕਰਨ ਕੀ ਗਏ ਆ ਤੇ ਕਿੱਥੇ ਗਏ ਆ। ਓਹੋ, ਡੈਡੀ ਵੀ ਨਾ ਲੋੜ ਪਏ ਤੇ ਤਾਂ ਕਦੇ ਫੋਨ ਚੱਕਣਾ ਹੀ ਨਹੀਂ ਹੁੰਦਾ। ਊਂ ਇਹਨਾਂ ਦੇ ਫੋਨ ਇੰਨੇ ਵੱਜਦੇ ਆ, ਕੋਈ ਫੋਨ ਮਿਸ ਨਹੀਂ ਹੋਣ ਦਿੰਦੇ ਆ। ਮੇਰਾ ਪਤਾ ਨਹੀਂ ਕਿਉਂ ਨਹੀਂ ਚੱਕਿਆ।